ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜੋਤੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਗਾਵਾਂ ਦੇ ਦੋ ਵਿਖਾਉਣੀਆਂ ਸੀ ਤੇ ਇੱਕ ਵਿਕ ਗਈ ਆ ਤੇ ਇੱਕ ਰਹਿ ਗਈ ਆ। ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਜਦੋਂ ਵੀ ਆਈਦਾ ਵੀਰ ਜੀ ਉਹਨਾਂ ਕੋਲ ਵੈੜਾਂ ਜ਼ਿਆਦਾਤਰ ਦੋ ਹੁੰਦੀਆਂ ਵਾ ਤੇ ਬੱਚੇ ਤੋਂ ਬਿਨਾਂ ਹੀ ਹੁੰਦੀਆਂ ਵਾ ਤੇ ਚੰਗੇ ਰਿਕਾਰਡ ਵਾਲੀਆਂ ਹੁੰਦੀਆਂ ਵਾ। ਸੋਹਣੀਆਂ ਵੈੜਾਂ ਹੁੰਦੀਆਂ ਵਾ ਜਿਹੜੀਆਂ ਗਾਂ ਵੀ ਤਿਆਰ ਕਰਕੇ ਜਿਹੜੀਆਂ ਵਿਕਣ ਵਾਲੀਆਂ ਹੁੰਦੀਆਂ। ਅੱਜ ਵੀ ਤੁਹਾਨੂੰ ਇਹੀ ਗਾਂ ਦਿਖਾਵਾਂਗੇ। ਸੂਈ ਸਵਾਈ ਆ, ਆਪਣੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ, ਠੀਕ ਠਾਕ ਜੀ।
ਚਲੋ ਠੀਕ ਠਾਕ ਹੀ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਜੋਤਾ ਜੀ, ਪਿੰਡ ਮਾਨਖਹਿਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਤੇ ਫੋਨ ਨੰਬਰ ਵੀ ਬੋਲ ਦਿਓ।
9776084919।
ਠੀਕ ਹੈ।
ਹਾਂਜੀ।
ਤੇ ਅੱਜ ਇੱਕੋ ਹੀ ਰਹਿ ਗਈ ਜੇ?
ਇੱਕੋ ਰਹਿ ਗਈ ਵੀਰ ਜੀ, ਇੱਕ ਇੱਥੋਂ ਪਿੰਡ ਦੇ ਲਾਗੋਂ ਦੇ ਬੰਦੇ ਲੈ ਗਏ।
ਅੱਛਾ।
ਹਾਂਜੀ।
ਠੀਕ ਹੈ। ਤੇ ਹੁਣ ਜਿਹੜੀ ਆ, ਇਹਦਾ ਸੂਆ ਕਿੰਨਵਾਂ ਜੇ?
ਇਹਦਾ ਵੀਰ ਜੀ ਦੂਜੇ ਸੂਏ ਸੂਈ ਜੀ।
ਅੱਛਾ।
ਹਾਂਜੀ, ਬਾਕੀ ਵੇਖੋ ਸਪੈਸ਼ਲ ਵੱਛੀ ਆ।
ਸੋਹਣੀ ਆ ਵੈੜ।
ਹਾਂਜੀ।
ਚੰਗੇ ਕੱਦ ਕਾਠ ਚ ਆ।
ਹਾਂਜੀ, ਬਾਕੀ ਥਣ ਥੁਣ ਪੂਰਾ ਨੋਕ ਵਾਲਾ ਲੱਗਾ ਜੀ।
ਪਿੱਛੋਂ ਆਈ ਵੀ ਕਿਤੇ ਚੰਗੀ ਜਗ੍ਹਾ ਤੋਂ ਠੀਕ ਆ।
ਚੰਗੇ ਫਾਰਮ ਚੋਂ ਲਈ ਵੀਰ। ਹਾਂਜੀ।
ਇਹ ਆ ਵੀ ਗਾਂ ਤਿਆਰ ਕਰਨ ਵਾਲੀ ਆ।
ਤਿਆਰ ਕਰਨ ਵਾਲੀ ਹੈ ਜੀ।
ਹੁਣ ਦੁੱਧ ਕਿੰਨਾ ਇਹਦੇ ਕੋਲ?
ਹੁਣ ਵੀਰ ਜੀ ਹੋਊ 12 ਕਿਲੋ, 11 ਕਿਲੋ ਦੀ ਗਾਰੰਟੀ।
ਜਿਹੜਾ ਤਿਆਰ ਬਿਲਕੁਲ?
ਤਿਆਰ ਜਿਹੜਾ ਬਿਲਕੁਲ।
ਤੇ ਸੱਜਣ ਨੇ ਕਿੰਨਾ ਕੁ ਦੁੱਧ ਕੱਢਿਆ?
ਸੱਜਣ ਨੇ ਵੀਰ ਜੀ 24-25 ਕਿਲੋ ਚਵਾਇਆ ਜੀ।
ਠੀਕ ਆ।
ਹਾਂਜੀ।
ਹਾਂ, ਦੇਖ ਸਕਦੇ ਜੀ। ਤੇ ਬਾਕੀ ਥਣ ਵੀ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ, ਗੁਲਾਬੀ ਰੰਗ ਦੇ ਥਣ ਆ ਤੇ ਇੱਕੋ ਜਿਹੇ ਗੈਪ ਤੇ ਤੇ ਇੱਕੋ ਜਿਹੇ ਸਾਈਜ਼ ਦੇ ਥਣ ਆ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਇੱਧਰ ਨੂੰ ਕਰਿਓ ਵੀਰ ਜੀ ਇੱਕ ਵਾਰੀ, ਇਹਦਾ ਹਵਾਨਾ ਇੱਧਰੋਂ ਵੀ ਚੰਗੀ ਤਰ੍ਹਾਂ ਦਿਖਾ ਦਈਏ। ਬਾਕੀ ਆ ਪਿੱਛੇ
ਹੈਗੀ ਵੀਰ ਜੀ ਠੰਡੀ ਜੀ।
ਠੰਡੀ ਧੀਰੀ ਆ ਜਿਹੜੀ। ਤੇ ਆ ਦੂਸਰੇ ਪਾਸੇ ਤੋਂ ਵੀ ਥਣ ਇਹਦੇ ਦੇਖ ਸਕਦੇ ਜੀ ਚੰਗੀ ਤਰ੍ਹਾਂ, ਗੁਲਾਬੀ ਰੰਗ ਦਾ ਥਣ ਆ। ਖੋਲੋ ਹਾਂ ਵੀਰ ਜੀ, ਤੋਰ ਦਈਏ ਫਿਰ ਇੱਕ ਵਾਰੀ।
ਇਹਦੀ ਵੀਰ ਜੀ ਚੰਗੀ ਸੇਵਾ ਹੋ ਗਈ ਨਾ, ਦੁੱਧ 15-16 ਕਿਲੋ ਹੁਣ ਵੀ ਇਹਨੇ ਚਵਾਈ ਜਾਣਾ ਜੀ।
ਠੀਕ ਆ।
ਹਾਂਜੀ।
ਬਾਕੀ ਖੜੇ ਕੋਈ ਚੰਗੀ ਸਾਂਭ ਵਾਲਾ।
ਬਾਕੀ ਬਰੀਡ ਨਸਲ ਪੂਰੀ ਯਾਦ ਨਸਲ ਜੀ।
ਕੱਦ ਕਾਠ ਪੱਖੋਂ ਚੰਗੀ ਆ ਤੇ ਬੋਡੀ ਦੀ ਸ਼ਾਈਨ ਵੀ ਸੋਹਣੀ ਆ। ਬਾਕੀ ਜਿਹੜੇ ਵੀ ਕਿਸੇ ਵੀਰ ਦੇ ਪਸੰਦ ਆਊਗੀ ਤੇ ਆਪਣੀ ਇੱਥੇ ਆ ਕੇ ਚਵਾਈ ਕਰਕੇ ਹੀ ਖੜੇ। ਤੇ ਗਾਂ ਵੀ ਕੋਈ ਸਾਂਭ ਵਾਲਾ ਖੜੇ ਜਿਹਨੇ ਗਾਂ ਤਿਆਰ ਕਰਨੀ ਹੈ।
ਉਸ ਤਰ੍ਹਾਂ ਵੀਰ ਜੀ ਠੰਡੀ ਸੀਲ ਹੈ, ਚਵਾ ਚੂ ਓਕੇ ਜੇ ਪੂਰਾ?
ਠੰਡੀ ਸੀਲ ਵੀਰ ਜੀ, ਹਾਂਜੀ, ਧਾਰਾਂ ਮਾਰ ਕੇ ਵਿਖਾ ਦਿੰਦੇ ਆ।
ਦਿਖਾ ਦਿਓ। ਅਜੇ ਪਸਮੀ ਨਹੀਂ ਆ ਉਸ ਤਰ੍ਹਾਂ। ਠੀਕ ਜੀ। ਹਾਂ, ਦੇਖ ਸਕਦੇ ਚਵਾ ਜਿਹੜਾ ਸਾਫ਼ ਹੈ, ਇੱਕੋ ਜਿਹੀਆਂ ਧਾਰਾਂ ਆ ਚਾਰੇ ਥਣਾਂ 'ਚ ਤੇ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ ਆ।
ਬਾਕੀ ਵੀਰ ਜੀ, ਇਹੋ ਜਿਹੀ ਵੈੜ ਕਦੀ ਕਦੀ ਲੱਭਦੀ ਆ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਇਹ 5-6 ਦਿਨ ਹੋ ਗਏ ਵੀਡੀਓ ਨਹੀਂ ਪਾਈ ਗਈ ਕਿਉਂਕਿ ਡੰਗਰ ਬਾਹਰ ਲੱਭਾ ਹੀ ਨਹੀਂ।
ਠੀਕ ਆ।
ਤੇ ਇਹ ਹੁਣ ਵੈੜ ਪੂਰੀ ਖੂਬਸੂਰਤ ਲਿਆਂਦੀ ਲੱਭ ਕੇ ਵੀਰ ਜੀ।
ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਤੇ ਵੀਰ ਜੀ, ਜੇ ਤੇ ਪੂਰੀ ਤਿਆਰ ਹੋਵੇ ਫਿਰ ਤੇ ਲੱਖੋਂ ਪਾਰ ਆ।
ਹਾਂਜੀ।
ਤੇ ਆਪਾਂ ਹੁਣ ਚਲੋ ਜਾਇਜ਼ ਹੀ ਦੇ ਦੇਣੀ ਹੈ। 35,000 ਦੀ ਦੇ ਦਈਏ।
ਵੱਛੀਆਂ ਵਾਲਾ ਮੁੱਲ ਕਰ ਦਈਏ। ਕਿੰਨੇ ਦੀ?
35,000 ਦੀ।
35,000 ਦੀ।
ਹਾਂਜੀ।
ਕਰ ਦੋ ਕੋਈ ਛੋਟ ਛਾੜ ਵਿੱਚ।
34,000 ਦੀ ਦੇ ਦਈਏ ਵੀਰ।
ਵੱਛੀਆਂ ਦੇ ਭਾਅ ਦਈਏ ਬਿਲਕੁਲ ਅੱਜ।
34,000 ਦੀ ਦੇ ਦਈਏ। ਵੈੜ ਵੇਖੋ ਕਿੱਡੀ ਆ, ਬਾਕੀ ਥਣ ਥੁਣ ਵੇਖੋ ਵੱਛੀ ਦਾ।
2000 ਛੋਟ ਹੋਰ ਕਰ ਦਈਏ, 32,000 ਦੀ ਦੇ ਦਈਏ।
32,000 ਦੀ ਵੀਰ ਜੀ ਦੇ ਦਾਂਗੇ।
ਠੀਕ ਹੈ।
ਹਾਂਜੀ, ਵਿੱਚੋਂ ਚਲੋ ਵੀਰ ਭਰਾ ਲੱਗੇ ਛੋਟ ਛਾੜ ਕਰ ਦਾਂਗੇ।
ਛੋਟ ਛਾੜ ਮੌਕੇ ਤੇ ਹੋਰ ਕਰ ਦਾਂ।
ਖੁੱਲੀ ਕਰ ਦਾਂਗੇ ਵੀਰ ਜੀ।
ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਫੋਨ ਲਾਵੇ, ਖੁੱਲੀ ਕਰ ਦਾਂਗੇ।
ਠੀਕ ਹੈ ਜੀ, ਬਾਕੀ ਕੋਈ ਵੀਰ ਫੋਨ ਲਾਵੇ ਤੇ ਬਾਕੀ ਦੁੱਧ ਦੀ ਕੋਈ ਵੀਰ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੇ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।